ਨਾ ਮਜੀਠੀਆ ਸਾਹਿਬ ਦੀ ਮੈਮੋਰੀ ਬੜੀ ਛੋਟੀ ਹੈ। ਬਾਦਲ ਸਾਹਿਬ ਤੇ ਅਮਰੀਕਾ ਜਾ ਕੇ ਵੀ ਇਲਾਜ ਕਰਵਾ ਸਕਦੇ ਆ ਬਤੌਰ ਮੁੱਖ ਮੰਤਰੀ, ਤੇ ਜੇ ਮਾਨ ਸਾਹਿਬ ਨੂੰ ਤਕਲੀਫ ਹੋ ਗਈ ਤੇ ਇਲਾਜ ਕਰਾ ਰਿਹਾ। ਮੈਨੂੰ ਲੱਗਦਾ ਹੈ ਵੀ ਪੰਜਾਬ 'ਚ ਇਹ ਧਾਰਨਾ ਨਹੀਂ ਹੈ ਕਿ ਦੁਸ਼ਮਣ ਦੇ ਵੀ ਕੋਈ ਪ੍ਰੋਬਲਮ ਆ ਜਾਏ ਤਾਂ ਲੋਕ ਖੁਸ਼ ਨਹੀਂ ਹੁੰਦੇ। ਤੇ ਮਜੀਠੀਆ ਸਾਹਿਬ ਦਾ ਜਿਹੜੀ ਇਹ ਸੋਚ ਹੈ, ਬਹੁਤ ਹੱਦ ਦਰਜੇ ਦੀ ਘਟੀਆ ਔਰ ਮਾੜੀ ਸੋਚ ਹੈ। ਬਾਕੀ ਮਾਨਯੋਗ ਮੁੱਖ ਮੰਤਰੀ ਜੀ ਦੀ ਸਿਹਤ ਨੂੰ ਲੈ ਕੇ ਕੱਲ੍ਹ ਵੀ ਬੁਲੇਟਿਨ ਜਿਹੜਾ ਆ ਹੈਲਥ ਡਿਪਾਰਟਮੈਂਟ ਨੇ ਜਾਰੀ ਕੀਤਾ ਸੀ, ਕੋਈ ਫਿਕਰ ਵਾਲੀ ਗੱਲ ਨਹੀਂ। ਔਰ ਜੋ ਡਾਕਟਰਾਂ ਦੀ ਸਲਾਹ ਦੇ ਹਿਸਾਬ ਨਾਲ ਜੋ ਇਲਾਜ ਉਹਨਾਂ ਦਾ ਚੱਲ ਰਿਹਾ, ਉਹ ਬੜੇ ਵਧੀਆ ਹਾਲਾਤ। ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ 2.5 ਸਾਲਾਂ 'ਚ 45,708 ਸਰਕਾਰੀ ਨੌਕਰੀਆਂ ਦਿੱਤੀਆਂ ਹੈ ਨੌਜਵਾਨਾਂ ਨੂੰ। ਇਹ 'ਚ ਖਾਸ ਗੱਲ ਜਿਹੜੀ ਹੈ ਉਹ ਇਹ ਆ ਵੀ ਕੋਈ ਇੱਕ ਬੰਦਾ, ਨਾਟ ਅ ਸਿੰਗਲ ਪਰਸਨ, ਇਹ ਨਹੀਂ ਕਹਿ ਸਕਦਾ ਕੋਈ ਰਿਸ਼ਵਤ ਚੱਲੀ ਆ, ਕੋਈ ਭਾਈ ਭਤੀਜਾਵਾਦ ਹੋਇਆ, ਕੋਈ ਸਿਫਾਰਿਸ਼ ਲਾਉਣੀ ਪਈ ਕਿਸੇ ਲੀਡਰ ਦੇ ਕਹਿਣ ਤੇ। ਨਹੀਂ, 45,708 ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ, ਕਾਬਲੀਅਤ ਤੇ ਦਿੱਤੀਆਂ, ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ ਦਿੱਤੀਆਂ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ, ਬ੍ਰੇਨ ਡਰੇਨ ਰੋਕਣ ਵਾਸਤੇ ਦਿੱਤੀਆਂ। ਔਰ ਉਹਦੇ 'ਚ ਵੀ ਅਸੀਂ, ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼, ਤੇ 11,709 ਨੌਕਰੀਆਂ ਸੀ ਐਜੂਕੇਸ਼ਨ, ਸਕੂਲ ਐਜੂਕੇਸ਼ਨ, ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ, ਇਹ ਪੰਜਾਬ 'ਚ ਇੱਕ ਗੱਲ ਚੱਲਦੀ ਸੀ ਵੀ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਉਹ ਦੁਬਾਰਾ ਕਦੀ ਜਿੱਤਦਾ ਵੀ ਨਹੀਂ ਹੈ, ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ। ਔਰ ਭਗਵੰਤ ਮਾਨ ਜੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ 11,708, 11,709 ਨੌਕਰੀਆਂ ਸਕੂਲ ਐਜੂਕੇਸ਼ਨ ਤੇ 8,925 ਜਿਹੜੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਮ ਆਦਮੀ ਪਾਰਟੀ ਸਰਕਾਰ, ਉਹ ਹੋਮ ਅਫੇਅਰਸ ਡਿਪਾਰਟਮੈਂਟ ਦੀ 8,925। ਇਹਦੇ ਨਾਲ ਨਾਲ ਵੱਡੇ ਵੱਡੇ ਜਿਹੜੇ ਫਿਗਰ ਮੈਂ ਦੱਸਾਂ, ਲੋਕਲ ਬਾਡੀ ਜਿਹੜੀ ਹੈ ਉਹਦੇ ਚ 4870, ਤਕਰੀਬਨ 5000 ਨੌਕਰੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ। ਇਹਦੇ ਨਾਲ ਨਾਲ 4953 ਪਾਵਰ ਡਿਪਾਰਟਮੈਂਟ, ਜਿਹੜਾ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ, ਉਹਦੇ 'ਚ ਤਕਰੀਬਨ 5000 ਨੌਕਰੀਆਂ ਦਿੱਤੀਆਂ। ਇਸ ਤੋਂ ਇਲਾਵਾ ਐਗਰੀਕਲਚਰ 692, ਐਨੀਮਲ ਹਸਬੈਂਡਰੀ ਚ 999, 1234 ਕੋਆਪਰੇਟਿਵ ਜਿਹੜਾ ਸਹਿਕਾਰਤਾ ਡਿਪਾਰਟਮੈਂਟ ਹੈ, ਉਹ 'ਚ ਭਗਵੰਤ ਮਾਨ ਜੀ ਦੀ ਸਰਕਾਰ ਨੇ 2.5 ਸਾਲਾਂ 'ਚ ਨੌਜਵਾਨਾਂ ਨੂੰ ਕਾਬਲੀਅਤ ਤੇ ਨੌਕਰੀ ਦਿੱਤੀਆਂ। ਇਹ ਗੱਲ ਜ਼ਰੂਰ ਮੈਂਸ਼ਨ ਕਰਨ ਵਾਲੀ ਹੈ। ਗਵਰਨੈਂਸ ਰਿਫਾਰਮ 'ਚ ਪਬਲਿਕ ਗ੍ਰੀਵੀਅੰਸ ਜਿਹੜੀਆਂ ਇਸ ਤੋਂ ਇਲਾਵਾ ਹੈਲਥ ਸੈਕਟਰ ਜਿਹੜਾ ਬੜਾ ਇੰਪੋਰਟੈਂਟ ਹੈ, ਜਿਹਦੇ 'ਚ ਮਾਨ ਸਾਹਿਬ ਦੀ ਸਰਕਾਰ ਆਮ ਆਦਮੀ ਪਾਰਟੀ ਦੇ ਏਜੰਡੇ ਤੇ ਰਿਹਾ, ਦਿੱਲੀ ਚਾਹੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਹੋਵੇ, ਚਾਹੇ ਪੰਜਾਬ 'ਚ ਭਗਵੰਤ ਮਾਨ ਜੀ ਦੀ ਸਰਕਾਰ ਹੈ, ਹੈਲਥ ਔਰ ਐਜੂਕੇਸ਼ਨ ਨੂੰ ਅਸੀਂ ਪ੍ਰਾਇਓਰਟੀ ਤੇ ਪ੍ਰਾਇਮਰੀ ਏਜੰਡਾ ਬਣਾ ਕੇ ਚੱਲੇ ਹਾਂ। ਹੈਲਥ ਐਂਡ ਫੈਮਿਲੀ ਵੈਲਫੇਅਰ 'ਚ 1300, ਸੌਰੀ, 1369 ਨੌਕਰੀਆਂ ਸਰਕਾਰੀ ਜਿਹੜੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀਆਂ। ਇਸ ਤੋਂ ਇਲਾਵਾ ਜਿਹੜੀ ਜੇਲ੍ਹ ਡਿਪਾਰਟਮੈਂਟ ਹੈ ਸਾਡਾ, ਉਹਦੇ ਚ 909 ਤੇ ਪਬਲਿਕ ਵਰਕਸ 564। ਇੱਕ ਹੋਰ ਰੈਵਨਿਊ ਡਿਪਾਰਟਮੈਂਟ ਚ ਵੀ ਜਿਹੜਾ ਬੜਾ ਇੰਪੋਰਟੈਂਟ ਹੈ, 2220 ਨੌਜਵਾਨਾਂ ਨੂੰ ਰਿਕਰੂਟਮੈਂਟ ਜਿਹੜੀ ਆ ਭਗਵੰਤ ਮਾਨ ਜੀ ਦੀ ਸਰਕਾਰ ਨੇ ਦਿੱਤੀ ਆ। ਵਾਟਰ ਰਿਸੋਰਸ ਚ 1779, ਤਕਰੀਬਨ 1800 ਨੌਕਰੀਆਂ ਜਿਹੜੀਆਂ ਹੈ ਉਹ ਮਾਨ ਸਾਹਿਬ ਦੀ ਸਰਕਾਰ ਨੇ ਦਿੱਤੀਆਂ। ਔਰ ਉਹ ਪਿਛਲੀ 24 ਤਰੀਕ ਨੂੰ 586 ਜਿਹੜੀਆਂ ਹੈਲਥ ਐਂਡ ਫੈਮਿਲੀ ਵੈਲਫੇਅਰ 'ਚ ਨਵੇਂ ਜਿਹੜੇ ਕਾਰਡ ਲਾਸਟ ਟਾਈਮ ਮੁੱਖ ਮੰਤਰੀ ਜੀ ਨੇ ਨਵੇਂ ਬੱਚਿਆਂ ਨੂੰ ਰਿਕਰੂਟਮੈਂਟ ਦੇ ਵੰਡੇ ਆ, ਅਪਾਇੰਟਮੈਂਟਸ ਲੈਟਰ, ਤੋਂ ਟੋਟਲ 45,708। ਔਰ ਇਹਦੇ 'ਚ ਜਦੋਂ ਅਸੀਂ ਪਿਛਲੇ ਇਲੈਕਸ਼ਨ 'ਚ ਵੀ ਗਏ ਸੀ ਲੋਕ ਸਭਾ ਦੀਆਂ ਚੋਣਾਂ 'ਚ, ਉਹਦੇ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਸੀ, ਪਿੰਡਾਂ 'ਚ ਅਸੀਂ ਬਤੌਰ ਕੈਂਡੀਡੇਟ ਮੈਂ ਵੀ ਘੁੰਮਿਆ ਉਦੋਂ, ਲੋਕ ਕਹਿੰਦੇ ਸੀ ਸਾਡੀ ਬੱਚੀ ਨੂੰ, ਸਾਡੇ ਬੇਟੇ ਨੂੰ, ਸਾਡੇ ਭਤੀਜੇ ਨੂੰ, ਸਾਡੇ ਗੁਆਂਢੀ ਨੂੰ ਨੌਕਰੀ ਮਿਲੀ ਆ ਤੇ ਸਿਰਫ ਔਰ ਸਿਰਫ ਸਾਡੀ ਕਾਬਲੀਅਤ ਤੇ ਮਿਲੀ, ਮੈਰਿਟ ਤੇ ਮਿਲੀ ਹੈ, ਸਾਡੀ ਕੋਈ ਸਿਫਾਰਿਸ਼ ਨਹੀਂ ਸੀ, ਨਾ ਸਾਨੂੰ ਲੋੜ ਪਈ, ਨਾ ਕਿਤੇ ਪੈਸਾ ਲੱਗਿਆ। ਨਹੀਂ ਤੇ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਪਹਿਲਾਂ ਪੰਜਾਬ 'ਚ ਨੈਰੇਟਿਵ ਪਰਸੈਪਸ਼ਨ ਸੀ, ਇੱਕ ਧਾਰਨਾ ਸੀ ਕਿ ਜੇ ਬੱਚੇ ਨੂੰ ਨੌਕਰੀ ਤੇ ਲਵਾਉਣਾ ਹੈ ਸਰਕਾਰੀ ਤੇ 10-50 ਲੱਖ ਰੁਪਏ ਦਾ ਇੰਤਜ਼ਾਮ ਪੇਰੈਂਟਸ ਕਰਕੇ ਰੱਖਦੇ ਸੀ। ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹ ਜਿਹੜਾ ਧੱਕਾ ਨੌਜਵਾਨਾਂ ਨਾਲ ਹੋ ਰਿਹਾ ਸੀ, ਇਨਜਸਟਿਸ ਸੀ, ਇਹਨੂੰ ਖਤਮ ਕੀਤਾ ਹੈ। ਔਰ ਆਮ ਆਦਮੀ ਪਾਰਟੀ ਦੀ ਇੱਕ ਖਾਸੀਅਤ ਹੈ ਔਰ ਸਾਡੀ ਪ੍ਰਾਇਓਰਟੀ ਹੈ, ਜਿੱਥੇ ਅਸੀਂ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਹੈਲਥ ਸੈਕਟਰ ਦੀ ਗੱਲ ਕਰਦੇ ਹਾਂ, ਗਵਰਨੈਂਸ ਦੀ ਗੱਲ ਕਰਦੇ ਹਾਂ, ਉੱਥੇ ਸਭ ਤੋਂ ਜ਼ਰੂਰੀ ਚੁਣੌਤੀ ਸੀ ਪੰਜਾਬ ਦਾ ਬ੍ਰੇਨ ਡਰੇਨ ਰੋਕਿਆ ਜਾਵੇ ਔਰ ਪੰਜਾਬ ਦੇ ਨੌਜਵਾਨਾਂ ਨੂੰ ਕਾਬਲੀਅਤ ਤੇ ਮੈਰਿਟ ਤੇ ਬਿਨਾਂ ਭੇਦਭਾਵ ਤੋਂ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ। ਔਰ ਇਹਦੇ ਨਾਲ ਜਿੱਥੇ ਲਗਾਤਾਰ ਲੋਕਾਂ ਦਾ ਭਰੋਸਾ ਵਧ ਰਿਹਾ, ਉੱਥੇ ਮਾਈਗ੍ਰੇਸ਼ਨ ਤੇ ਵੀ ਠੱਲ ਪੈ ਰਹੀ ਹੈ। ਔਰ ਨੌਜਵਾਨ ਜਿਹੜੇ ਆ, ਜਦੋਂ ਅਸੀਂ ਆਮ ਲੋਕਾਂ 'ਚ ਵਿਚਰਦੇ ਆ ਤੇ ਆਮ ਪਰਿਵਾਰਾਂ ਦੇ ਬੱਚੇ ਆ ਕੇ ਦੱਸਦੇ ਆ ਵੀ ਮੈਨੂੰ ਨੌਕਰੀ ਮਿਲੀ ਆ, ਇਹ ਪੰਜਾਬ ਦੀ ਇੱਕ ਬਿਹਤਰੀਨ ਸਾਈਨ ਹੈ। ਸੋ ਅੱਜ ਪੰਜਾਬ ਦੇ ਨੌਜਵਾਨਾਂ ਲਈ ਕੀਤੇ ਗਏ 2.5 ਸਾਲਾਂ ਦੀ ਨੌਕਰੀਆਂ ਨੂੰ ਕੀਤੇ ਗਏ ਕੰਮਾਂ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਇਸ ਤੋਂ ਇਲਾਵਾ ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।